ਸੋਰਠੋ ਮਹਲਾ 5 ਮੇਰਾ ਸਤਿਗੁਰ ਰਖਵਾਲਾ ਹੋਆ ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ ਹਰ ਗੋਬਿੰਦ ਨਮਾ ਨਰੋਆ ਰਹਾਉ ਪਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤ ਤੇ ਸਭ ਫਲ ਪਾਏ ਸਤਿਗੁਰ ਕੈ ਬਲ ਜਾਈ ਪਲਤ ਪਲਤ ਪ੍ਰਭ ਦੋਵੈ ਸਵਾਰੇ ਹਮਰਾ ਗੁਣ ਅਵਗੁਣ ਨ ਵਿਚਾਰਿਆ ਅਟਲ ਬਚਨ ਨਾਨਕ ਪਰ ਤੇਰਾ ਸਫਲ ਕਰਮ ਵਸਤ ਘਤਾਰੇ ਸੋਰਠਿ ਮਹਲਾ 5 ਜਵਾ ਮੇਰਾ ਸਤਿਗੁਰ ਰਖਵਾਲਾ ਹੋਆ ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ ਹਰ ਗੋਬਿੰਦ ਨਮਾ ਨਰੋਆ ਰਹਾਉ ਆਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜ਼ ਰਖਾਈ ਸਾਧ ਸੰਗਤ ਤੇ ਸਭ ਫਲ ਪਾਈ ਸਤਿਗੁਰ ਕੈ ਬਲ ਜਾਈ ਹਲਤ ਫਲਤ ਪ੍ਰਭ ਦੋਵੈ ਸਵਾਰੇ ਅਮਰਾ ਗੁਣ ਆਗੁਣ ਨ ਵਿਚਾਰਿਆ ਅਟਲ ਬਚਨ ਨਾਨਕ ਕਰ ਤੇਰਾ ਸਫਲ ਕਰਮ ਵਸਤ ਘਤਾਰੇ ਸੋਰਠਿ ਮਹਲਾ ਪੰਜਵਾ ਮੇਰਾ ਸਤਿਗੁਰ ਰਖਵਾਲਾ ਹੋਆ ਧਾਰ ਕਿਰਪਾ ਪ੍ਰਭ ਹੱਥ ਦੇ ਰਾਖਿਆ ਹਰ ਗੋਵਿੰਦ ਨਮਾ ਨਰੋਆ ਰਹਾਉ ਪਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤ ਤੇ ਸਭ ਫਲ ਪਾਏ ਸਤਿਗੁਰ ਕੈ ਬਲ ਜਾਈ ਹਲਤ ਫਲਤ ਪ੍ਰਭ ਦੋ ਵਾ ਸਵਾਰੇ ਅਮਰਾ ਗੁਣ ਆਵ ਗੁਣ ਨ ਵਿਚਾਰਿਆ ਅਟਲ ਬਚਨ ਨਾਨਕ ਪਰ ਤੇਰਾ ਸਫਲ ਕਰਮ ਸਤਿਗਤ ਧਾਰਿਆ ਸੋਰਠਿ ਮਹਲਾ 5 ਮੇਰਾ ਸਤਿਗੁਰ ਰਖਵਾਲਾ ਹੋਆ ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ ਹਰ ਗੋਬਿੰਦ ਨਮਾ ਨਰੋਆ ਰਹਾ ਪਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਦਰ ਖਾਈ ਸਾਧ ਸੰਗਤ ਤੇ ਸਭ ਫਲ ਪਾਏ ਸਤਿਗੁਰ ਕੈ ਵੱਲ ਜਾਈ ਹਲਤ ਫਲਤ ਪ੍ਰਭ ਦੋਵੈ ਸਵਾਰੇ ਅਮਰਾ ਗੁਣ ਆਵ ਗੁਣ ਨ ਵਿਚਾਰਿਆ ਅਟਲ ਬਚਨ ਨਾਨਕ ਪਰ ਤੇਰਾ ਸਫਲ ਕਰਮ ਵਸਤ ਘਤਾਰੇ ਸੋਰਠਿ ਮਹਲਾ 5 ਜਵਾ ਮੇਰਾ ਸਤਿਗੁਰ ਰਖਵਾਲਾ ਹੋਆ ਤਾਰ ਕਿਰਪਾ ਪ੍ਰਭ ਹੱਥ ਦੇ ਰਾਖਿਆ ਹਰ ਗੋਵਿੰਦ ਨਮਾ ਨਰੋਆ ਰਹਾਉ ਪਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ लाज ਰਖਾਈ ਸਾਧ ਸੰਗਤ ਤੇ ਸਭ ਫਲ ਪਾਈ ਸਤਿਗੁਰ ਕੈ ਬਲ ਜਾਈ ਹਲਤ ਫਲਤ ਪ੍ਰਭ ਦੋ ਵਾ ਸਵਾਰੇ ਅਮਰਾ ਗੁਣ ਆਗੁਣ ਨਾ ਵਿਚਾਰਿਆ ਅਟਲ ਬਚਨ ਨਾਨਕ ਕਰ ਤੇਰਾ ਸਫਲ ਕਰ ਮਸਤ ਘਤਾਰੇ ਆ ਸੋਰਠਿ ਮਹਲਾ 5 ਮੇਰਾ ਸਤਿਗੁਰ ਰਖਵਾਲਾ ਹੋਆ ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ ਹਰ ਗੋਬਿੰਦ ਨਮਾ ਨਰੋਆ ਰਹਾ ਪਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤ ਤੇ ਸਭ ਫਲ ਪਾਏ ਸਤਿਗੁਰ ਕੈ ਬਲ ਜਾਈ ਹਲਤ ਪਲਤ ਪ੍ਰਭ ਦੋ ਵੇ ਸਵਾਰੇ ਹਮਰਾ ਗੁਣ ਅਗੁਣ ਨ ਵਿਚਾਰਿਆ ਅਟਲ ਬਚਨ ਨਾਨਕ ਕਰ ਤੇਰਾ ਸਫਲ ਕਰਮ ਵਸਤ ਘਤਾਰੇ ਸੋਰਠਿ ਮਹਲਾ 5ਾ ਮੇਰਾ ਸਤਿਗੁਰ ਰਖਵਾਲਾ ਹੋਆ ਤਾਰ ਕਿਰਪਾ ਪ੍ਰਭ ਹੱਥ ਦੇ ਰਾਖਿਆ ਹਰ ਗੋਵਿੰਦ ਨਮਾ ਨਰੋਆ ਰਹਾ ਪਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤ ਤੇ ਸਭ ਫਲ ਪਾਈ ਸਤਿਗੁਰ ਕੈ ਬਲ ਜਾਈ ਹਲਤ ਫਲਤ ਪ੍ਰਭ ਦੋ ਵੇ ਸਵਾਰੇ ਅਮਰਾ ਗੁਣ ਆਪ ਗੁਣ ਨਾ ਵਿਚਾਰਿਆ ਟੱਲ ਵਚਨ ਨਾਨਕ ਕਰ ਤੇਰਾ ਸਫਲ ਕਰ ਮਸਤ ਘਤਾਰੇ ਆ ਸੋਰਠਿ ਮਹਲਾ 5 ਮੇਰਾ ਸਤਿਗੁਰ ਰਖਵਾਲਾ ਹੋਆ ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ ਹਰ ਗੋਬਿੰਦ ਨਮਾ ਨਰੋਆ ਰਹਾ ਪਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤ ਤੇ ਸਭ ਫਲ ਪਾਏ ਸਤਿਗੁਰ ਕੈ ਬਲ ਜਾਈ ਹਲਤ ਫਲਤ ਪ੍ਰਭ ਦੋਵੈ ਸਵਾਰੇ ਅਮਰਾ ਗੁਣ ਆਗੁਣ ਨ ਵਿਚਾਰਿਆ ਅਟਲ ਬਚਨ ਨਾਨਕ ਕਰ ਤੇਰਾ ਸਫਲ ਕਰਮ ਸਤਿਗਤ ਧਾਰੇਆ ਸੋਰਠਿ ਮਹਲਾ 5 ਮੇਰਾ ਸਤਿਗੁਰ ਰਖਵਾਲਾ ਹੋਆ ਤਾਰ ਕਿਰਪਾ ਪ੍ਰਭ ਹੱਥ ਦੇ ਰਾਖਿਆ ਹਰ ਗੋਵਿੰਦ ਨਮਾ ਨਰੋ ਆ ਰਹਾ ਪਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤ ਤੇ ਸਭ ਫਲ ਪਾਏ ਸਤਿਗੁਰ ਕੈ ਬਲ ਜਾਈ ਹਲਤ ਪਲਤ ਪ੍ਰਭ ਦੋਵੇਂ ਸਵਾਰੇ ਅਮਰਾ ਗੁਣ ਆਪ ਗੁਣ ਨਾ ਵਿਚਾਰਿਆ ਟੱਲ ਬਚਨ ਨਾਨਕ ਕਰ ਤੇਰਾ ਸਫਲ ਕਰ ਮਸਤ ਘਤਾਰੇ ਆ ਸੋਰਠਿ ਮਹਲਾ 5 ਮੇਰਾ ਸਤਿਗੁਰ ਰਖਵਾਲਾ ਹੋਆ ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ ਹਰ ਗੋਬਿੰਦ ਨਮਾ ਨਰੋਆ ਰਹਾ ਪਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤ ਤੇ ਸਭ ਫਲ ਪਾਏ ਸਤਿਗੁਰ ਕੈ ਵੱਲ ਜਾਈ ਹਲਤ ਫਲਤ ਪ੍ਰਭ ਦੋਵੈ ਸਵਾਰੇ ਅਮਰਾ ਗੁਣ ਆਵ ਗੁਣ ਨ ਵਿਚਾਰਿਆ ਅਟਲ ਬਚਨ ਨਾਨਕ ਕਰ ਤੇਰਾ ਸਫਲ ਕਰ ਮਸਤ ਘਤਾਰੇ ਸੋਰਠਿ ਮਹਲਾ 5ਾ ਮੇਰਾ ਸਤਿਗੁਰ ਰਖਵਾਲਾ ਹੋਆ ਤਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ ਹਰ ਗੋਵਿੰਦ ਨਮਾ ਨਰੋ ਆ ਰਹਾ ਪਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤ ਤੇ ਸਭ ਫਲ ਪਾਏ ਸਤਿਗੁਰ ਕੈ ਬਲ ਜਾਈ ਹਲਤ ਪਲਤ ਪ੍ਰਭ ਦੋ ਵਾ ਸਵਾਰੇ ਅਮਰਾ ਗੁਣ ਆਪ ਗੁਣ ਨਾ ਵਿਚਾਰਿਆ ਟੱਲ ਬਚਨ ਨਾਨਕ ਪਰ ਤੇਰਾ ਸਫਲ ਕਰਮ ਸਤਿਗਤ ਧਾਰਿਆ ਸੋਰਠਿ ਮਹਲਾ 5 ਮੇਰਾ ਸਤਿਗੁਰ ਰਖਵਾਲਾ ਹੋਆ ਧਾਰਿ ਕਿਰਪਾ ਪ੍ਰਭ ਹਾਥ ਦੇ ਰਾਖਿਆ ਹਰ ਗੋਬਿੰਦ ਨਮਾ ਨਰੋਆ ਰਹਾ ਪਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤ ਤੇ ਸਭ ਫਲ ਪਾਏ ਸਤਿਗੁਰ ਕੈ ਵੱਲ ਜਾਈ ਹਲਤ ਫਲਤ ਪ੍ਰਭ ਦੋਵੈ ਸਵਾਰੇ ਅਮਰਾ ਗੁਣ ਆਵ ਗੁਣ ਨਾ ਵਿਚਾਰਿਆ ਅਟਲ ਬਚਨ ਨਾਨਕ ਕਰ ਤੇਰਾ ਸਫਲ ਕਰਮ ਸਤਿਗਤ ਧਾਰੇ ਸੋਰਠਿ ਮਹਲਾ 5ਾ ਮੇਰਾ ਸਤਿਗੁਰ ਰਖਵਾਲਾ ਹੋਆ ਤਾਰ ਕਿਰਪਾ ਪ੍ਰਭ ਹੱਥ ਦੇ ਰਾਖਿਆ ਹਰ ਗੋਵਿੰਦ ਨਮਾ ਨਰੋਆ ਰਹਾਉ ਪਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ लाज ਰਖਾਈ ਸਾਧ ਸੰਗਤ ਤੇ ਸਭ ਫਲ ਪਾਏ ਸਤਿਗੁਰ ਕੈ ਬਲ ਜਾਈ ਹਲਤ ਫਲਤ ਪ੍ਰਭ ਦੋ ਵਾ ਸਵਾਰੇ ਅਮਰਾ ਗੁਣ ਆਵ ਗੁਣ ਨਾ ਵਿਚਾਰਿਆ ਟੱਲ ਵਚਨ ਨਾਨਕ ਕਰ ਤੇਰਾ ਸਫਲ ਕਰ ਮਸਤਕ ਧਾਰਿਆ ਸੋਰਠਿ ਮਹਲਾ 5ਾ ਮੇਰਾ ਸਤਿਗੁਰ ਰਖਵਾਲਾ ਹੋਆ ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ ਹਰ ਗੋਬਿੰਦ ਨਮਾ ਨਰੋਆ ਰਹਾ ਤਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤ ਤੇ ਸਭ ਫਲ ਪਾਏ ਸਤਿਗੁਰ ਕੈ ਬਲ ਜਾਈ ਹਲਤ ਪਲਤ ਪ੍ਰਭ ਦੋਵੈ ਸਵਾਰੇ ਅਮਰਾ ਗੁਣ ਅਵਗੁਣ ਨ ਵਿਚਾਰਿਆ ਅਟਲ ਬਚਨ ਨਾਨਕ ਕਰ ਤੇਰਾ ਸਫਲ ਕਰਮ ਵਸਤ ਘਟਾਰੇ ਸੋਰਠਿ ਮਹਲਾ 5 ਮੇਰਾ ਸਤਿਗੁਰ ਰਖਵਾਲਾ ਹੋਆ ਤਾਰ ਕਿਰਪਾ ਪ੍ਰਭ ਹੱਥ ਦੇ ਰਾਖਿਆ ਹਰ ਗੋਵਿੰਦ ਨਮਾ ਨਰੋਆ ਰਹਾ ਪਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤ ਤੇ ਸਭ ਫਲ ਪਾਏ ਸਤਿਗੁਰ ਕੈ ਬਲ ਜਾਈ ਹਲਤ ਪਲਤ ਪ੍ਰਭ ਦੋ ਵਾ ਸਵਾਰੇ ਅਮਰਾ ਗੁਣ ਆਪ ਗੁਣ ਨਾ ਵਿਚਾਰਿਆ ਅਟਲ ਬਚਨ ਨਾਨਕ ਕਰ ਤੇਰਾ ਸਫਲ ਕਰ ਮਸਤ ਘਤਾਰੇ ਆ ਸੋਰਠਿ ਮਹਲਾ 5 ਮੇਰਾ ਸਤਿਗੁਰ ਰਖਵਾਲਾ ਹੋਆ ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ ਹਰ ਗੋਬਿੰਦ ਨਮਾ ਨਰੋਆ ਰਹਾਉ ਤਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਦ ਸੰਗਤ ਤੇ ਸਭ ਫਲ ਪਾਏ ਸਤਿਗੁਰ ਕੈ ਵੱਲ ਜਾਈ ਹਲਤ ਫਲਤ ਪ੍ਰਭ ਦੋਵਾ ਸਵਾਰੇ ਅਮਰਾ ਗੁਣ ਆਵ ਗੁਣ ਨ ਵਿਚਾਰਿਆ ਅਟਲ ਬਚਨ ਨਾਨਕ ਪਰ ਤੇਰਾ ਸਫਲ ਕਰਮ ਵਸਤ ਘਤਾਰੇ ਸੋਰਠਿ ਮਹਲਾ 5 ਮੇਰਾ ਸਤਿਗੁਰ ਰਖਵਾਲਾ ਹੋਆ ਤਾਰ ਕਿਰਪਾ ਪ੍ਰਭ ਹੱਥ ਦੇ ਰਾਖਿਆ ਹਰ ਗੋਵਿੰਦ ਨਮਾ ਨਰੋ ਆ ਰਹਾ ਪਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤ ਤੇ ਸਭ ਫਲ ਪਾਏ ਸਤਿਗੁਰ ਕੈ ਬਲ ਜਾਈ ਹਲਤ ਪਲਤ ਪ੍ਰਭ ਦੋ ਬਾ ਸਵਾਰੇ ਹਮਰਾ ਗੁਣ ਆਪ ਗੁਣ ਨਾ ਵਿਚਾਰਿਆ ਟੱਲ ਬਚਨ ਨਾਨਕ ਕਰ ਤੇਰਾ ਸਫਲ ਕਰ ਮਸਤ ਘਤਾਰੇ ਆ ਸੋਰਠਿ ਮਹਲਾ 5 ਮੇਰਾ ਸਤਿਗੁਰ ਰਖਵਾਲਾ ਹੋਆ ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ ਹਰ ਗੋਬਿੰਦ ਨਮਾ ਨਰੋਆ ਰਹਾ ਪਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤ ਤੇ ਸਭ ਫਲ ਪਾਏ ਸਤਿਗੁਰ ਕੈ ਵੱਲ ਜਾਈ ਹਲਤ ਫਲਤ ਪ੍ਰਭ ਦੋਵੈ ਸਵਾਰੇ ਅਮਰਾ ਗੁਣ ਆਵ ਗੁਣ ਨਾ ਵਿਚਾਰਿਆ ਅਟਲ ਬਚਨ ਨਾਨਕ ਕਰ ਤੇਰਾ ਸਫਲ ਕਰਮ ਸਤਿਗਤ ਧਾਰਿਆ ਸੋਰਠਿ ਮਹਲਾ 5ਵਾਂ ਮੇਰਾ ਸਤਿਗੁਰ ਰਖਵਾਲਾ ਹੋਆ ਤਾਰ ਕਿਰਪਾ ਪ੍ਰਭ ਹੱਥ ਦੇ ਰਾਖਿਆ ਹਰ ਗੋਵਿੰਦ ਨਮਾ ਨਰੋ ਆ ਰਹਾਉ ਪਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤ ਤੇ ਸਭ ਫਲ ਪਾਏ ਸਤਿਗੁਰ ਕੈ ਬਲ ਜਾਈ ਹਲਤ ਪਲਤ ਪ੍ਰਭ ਦੋ ਵਾ ਸਵਾਰੇ ਅਮਰਾ ਗੁਣ ਆਵ ਗੁਣ ਨਾ ਵਿਚਾਰਿਆ ਕਟਾਲ ਬਚਨ ਨਾਨਕ ਪਰ ਤੇਰਾ ਸਫਲ ਕਰਮ ਵਸਤ ਘਤਾਰੇ ਆ